Punjab ਦੇ ਪੰਜਾਬ ਦੀ ਸਿਆਸਤ ਦੇ ਹਾਲਾਤ ਜਾਣਨੇ ਬਹੁਤ ਜ਼ਰੂਰੀ ਹੈ। ਪੰਜਾਬ ਦੀ ਸਿਆਸਤ ਵਿੱਚ ਕੀ ਚੱਲਦਾ ਪਿਆ ਉਹ ਜਾਣਨਾ ਬਹੁਤ ਜ਼ਰੂਰੀ ਹੈ। ਕਿਹਦੇ ਇਨਫਲੂਐਂਸਸ ਹੈਗੇ ਨੇ, ਸਤਾਈ ਆਉਣ ਵਾਲੀ ਹੈ, ਬਹੁਤ ਕੁਝ ਇਸ ਵੇਲੇ ਬਦਲੇਗਾ ਔਰ ਬਦਲਣ ਦੀ ਕਗਾਰ ਤੇ ਵੀ ਹੈ। ਇਹਨਾਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਨਫਲੂਐਂਸ ਹੁਣ ਨਜ਼ਰ ਆਉਣ ਲੱਗਿਆ ਪੰਜਾਬ ਦੀ ਸਿਆਸਤ ਵਿੱਚ ਔਰ ਬੜੇ ਅਗਰੈਸਿਵ ਤਰੀਕੇ ਨਾਲ ਨਜ਼ਰ ਆਉਣ ਲੱਗਿਆ। ਖਾਸ ਤੌਰ ਦੇ ਉੱਤੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ, ਉਹ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਵਿੱਚ ਤਾਂ ਖੈਰ ਜ਼ਰੂਰ ਨਜ਼ਰ ਆਏ ਨੇ, ਪਰ ਨਾਲ ਨਾਲ aam admi party ਦੇ ਪੰਜਾਬ ਪ੍ਰਧਾਨ ਤੇ ਐਮਪੀ ਅਮਨ ਅਰੋੜਾ ਦੇ ਘਰੇ ਵੀ ਨਜ਼ਰ ਆਏ ਨੇ। ਮਤਲਬ ਉਹਨਾਂ ਦਾ ਇਨਫਲੂਐਂਸ ਅਚਾਨਕ ਵਧਣ ਲੱਗ ਗਿਆ, ਐ ਦੀਆਂ ਚਰਚਾਵਾਂ ਹੋ ਰਹੀਆਂ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ ਰਹੇ ਆ।
ਨਹੀਂ ਨਹੀਂ, ਇੱਦਾਂ ਨਹੀਂ। ਪੰਜਾਬ ਉਹਨਾਂ ਨੇ ਸਿਆਸੀ ਦੇ ਜਿਹੜੀ ਪਿੱਚ ਤੇ ਕਦੀ ਵੀ ਨਹੀਂ ਆ ਸਕਦੇ। ਉਹ ਇੱਕ ਅਧਿਆਤਮਿਕ ਗੁਰੂ ਹੈ। ਇਹ ਗੱਲ ਨੂੰ ਪਹਿਲਾਂ ਧਿਆਨ ਨਾਲ ਨਾ ਸਮਝਣਾ ਪਏਗਾ। ਦੇਖੋ, ਇਹ ਬਹੁਤ ਗਹਿਰਾ ਰਿਸ਼ਤਾ ਹੁੰਦਾ ਰਾਜਨੀਤੀ ਦਾ, ਅਧਿਆਤਮ ਦਾ। ਚਲੋ ਮੈਂ ਕਿਉਂਕਿ ਜੇ ਇਹਦੇ ਉੱਤੇ ਆਪਾਂ ਵਿਸ਼ੇ ਤੇ ਗੱਲ ਕਰਾਂਗੇ ਨਾ ਤੇ ਘੰਟਾ, ਡੇਢ ਘੰਟਾ, ਦੋ ਘੰਟੇ ਬੋਲਦੇ ਰਹਾਂਗੇ। ਰਾਜਨੀਤਿਕ ਦੇ ਵਿੱਚ ਕਦਰਾਂ ਕੀਮਤਾਂ ਨੂੰ ਜਿੰਦਾ ਰੱਖਣ ਲਈ ਪਿੱਛੇ ਧਰਮ ਤੇ ਅਧਿਆਤਮ ਜ਼ਰੂਰੀ ਹੈ ਕਿ ਜਨਤਾ ਦਾ ਵਿਸ਼ਵਾਸ ਨੇਤਾਵਾਂ ਦੇ ਵਿੱਚ ਵਧੇ, ਉਹਦੇ ਵਿੱਚ ਨੇਤਾਵਾਂ ਨੂੰ, ਜਿਹੜੇ ਲੀਡਰ ਲੋਕ ਨੇ, ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਪੋਲੀਟੀਕਲ ਲੀਡਰ ਕਹਿੰਦੇ, ਉਹਨਾਂ ਨੂੰ ਆਪਣੇ ਅੰਦਰ ਕਰੁਣਾ, ਦਇਆ ਭਾਵਨਾ ਪੈਦਾ ਕਰਨੀ ਪਏਗੀ। ਔਰ ਉਹ ਦਇਆ ਕਰੁਣਾ ਦੀ ਭਾਵਨਾ ਉੱਤੋਂ ਨਹੀਂ ਪੈਦਾ ਹੋਣੀ, ਉਹਦੇ ਲਈ ਤੁਹਾਨੂੰ ਕਿਸੇ ਅਧਿਆਤਮਿਕ ਸੰਤ ਦਾ ਨਾਲ ਹੋਣਾ। ਕਹਿੰਦੇ ਨਾ, ਜੇ ਤੁਹਾਡੇ ਨਾਲ ਤੁਹਾਡਾ ਗੁਰੂ ਤੁਹਾਡੇ ਨਾਲ ਹੈ ਜਾਂ ਇੱਕ ਕੋਈ ਬਹੁਤ ਚੰਗੇ ਵਿਚਾਰਾਂ ਵਾਲਾ ਤੁਹਾਡਾ ਸੰਗੀ ਸਾਥੀ ਹੈ, ਤੇ ਤੁਹਾਡੇ ਵਿਚਾਰ ਉਹਦੇ ਨਾਲ ਪ੍ਰਭਾਵਿਤ ਹੁੰਦੇ ਆ। ਤੁਸੀਂ ਇਹ ਧਰਤੀ ਹੈ ਨਾ, ਇਸ ਧਰਤੀ ਤੇ ਧਰਮ ਯੁੱਧ ਵੀ ਲੜੇ ਗਏ ਆ, ਇਸ ਧਰਤੀ ਤੇ ਲੜੇ ਗਏ ਆ। ਉਹ ਧਰਮ ਯੁੱਧ ਦੇ ਨਾਲ ਤੁਸੀਂ ਦੇਖੋ ਕਿ ਯੁੱਧ ਵੀ ਲੜੇ ਗਏ ਤੇ ਉਸ ਧਰਮ ਨੇ ਇੱਥੇ ਬਦਲਾਵ ਵੀ ਕੀਤਾ, ਇੱਥੇ ਦੇ ਸ਼ਾਸਨ 'ਚ ਵੀ ਬਦਲਾਵ ਕੀਤਾ। ਸਿੱਖ ਗੁਰੂਆਂ ਦੇ ਉੱਤੇ ਸ਼ਾਸਕਾਂ ਨੇ ਕਿੰਨੇ ਜ਼ੁਲਮ ਕੀਤੇ, ਉਹ ਵੀ ਇੱਕ ਰਾਜਨੀਤੀ ਸੀ, ਪਰ ਸਿੱਖ ਗੁਰੂਆਂ ਨੇ ਆਪਣੀ ਸਪਿਰਚੁਅਲਿਟੀ, ਜਿਹਨੂੰ ਅਧਿਆਤਮ ਕਹਿੰਦੇ ਆ, ਤੇ ਇੱਕ ਪੰਥ ਨੂੰ ਦਿਸ਼ਾ ਉਹ ਵੀ ਦਿੱਤੀ। ਦੋਨੋਂ ਇਕੱਠੀਆਂ ਚੱਲੀਆਂ। ਅੱਜ ਸਿੱਖ ਕੌਮ, ਮੈਂ ਇੱਕ ਗੱਲ ਦੇ ਵਿੱਚ ਕਹਿੰਦਾ, ਅੱਜ ਸਿੱਖ ਕੌਮ ਦੇ ਅੰਦਰ ਕਰੁਣਾ, ਦਇਆ ਭਾਵਨਾ ਤੇ ਸੇਵਾ ਇਹ ਕਿਉਂ ਹੈਗੀ ਆ? ਕਿਉਂ ਹੈਗੀ ਆ? ਇਹ ਕਿਉਂ ਮਿਲੀ ਹੈ? ਇਹ ਉਹਨਾਂ ਨੂੰ ਗੁਰੂ ਮਹਾਰਾਜ ਨੇ ਧਰਮ ਦੇ ਰਾਹੀਂ ਦਿੱਤੀ ਹੈ ਕਿ ਤੁਸੀਂ ਦਸਵੰਧ ਕੱਢਣਾ, ਤੁਸੀਂ ਸੇਵਾ ਕਰਨੀ ਹੈ, ਤੁਸੀਂ ਲੰਗਰ ਜਿਹੜਾ ਵਾ ਛਕਣਾ ਵੀ ਹੈ ਤੇ ਲੰਗਰ ਵੰਡਣਾ ਵੀ ਹੈ, ਵੰਡ ਕੇ ਖਾਣਾ, ਵੰਡ ਛਕੋ, ਠੀਕ ਹੈ ਨਾ? ਇਹ ਕਿੱਥੋਂ ਆਇਆ? ਇਹ ਧਰਮ ਤੋਂ ਆਇਆ। ਜੇ ਧਰਮ ਨਾ ਹੋਵੇ, ਜੇ ਅਧਿਆਤਮ ਨਾ ਹੋਵੇ, ਤੇ ਫਿਰ ਅਰਾਜਕਤਾ, ਫਿਰ ਤਾਂ ਲੋਕ ਜਿਹੜੇ ਲੀਡਰ ਹੈ ਜਾਂ ਪੋਲੀਟੀਕਲ ਲੀਡਰ ਹੈ, ਇਹ ਤਾਂ ਫਿਰ ਕਿਸੇ ਨੂੰ ਸਮਝਣ ਹੀ ਕੁਛ ਨਾ। ਕਿਤੇ ਡਰ ਤਾਂ ਹੁੰਦਾ ਨਾ, ਸਪਿਰਚੁਅਲਿਟੀ ਦਾ ਚਾਨਣਾ ਤਾਂ ਹੁੰਦਾ ਨਾ, ਬਈ ਕੋਈ ਸੰਤ ਕਿਤੇ ਬੈਠੇਗਾ ਜਾਂ ਕੋਈ ਗੁਰੂ ਬੈਠੇਗਾ, ਉਹ ਚੰਗੇ ਹੀ ਉਪਦੇਸ਼ ਦੇਵੇਗਾ, ਚੰਗੀ ਮੱਤ ਦਊਗਾ। ਨਹੀਂ ਤਾਂ ਪੋਲੀਟੀਕਲ ਲੀਡਰ ਦੀ ਤਾਂ ਮੱਤ ਉੱਦਾਂ ਹੀ ਵੱਜੀ ਹੁੰਦੀ ਆ। ਕੋਈ ਚੰਗੀ ਸੇਧ ਹੀ ਦਊਗਾ। ਉਹ ਭਾਈ ਲੋਕੋ, ਲੋਕਾਂ ਦੇ ਕੰਮ ਕਰੋ, ਵਾਤਾਵਰਨ ਨੂੰ ਬਚਾਉਣ ਲਈ ਸੰਤ ਅੱਗੇ ਆ ਰਹੇ ਨੇ। ਤੁਸੀਂ ਇਹਨੂੰ ਆਪਾਂ ਚਲੋ ਇਹ ਲੰਬਾ ਵਿਸ਼ਾ ਹੋ ਜਾਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਇਹ ਬਹੁਤ ਲੰਬਾ ਅਧਿਆਤਮ ਤੇ ਰਾਜਨੀਤੀ ਦਾ ਰਿਸ਼ਤਾ ਹੈਗਾ। ਤੁਸੀਂ ਸਮਾਜ ਸੇਵਾ ਵੀ ਵਿੱਚ ਇੱਕ ਸਬਜੈਕਟ ਜੁੜਦਾ, ਇੱਕ ਵਿਸ਼ਾ ਸਮਾਜ ਸੇਵਾ ਵੀ ਜੁੜਦਾ। ਤੁਹਾਨੂੰ ਯਾਦ ਹੋਏਗਾ ਕੋਵਿਡ ਦਾ ਦੌਰ ਸੀ ਤੇ ਇੱਕਦਮ ਲੋਕਡਾਊਨ ਹੋ ਗਿਆ ਔਰ ਬੜਾ ਹਾਹਾਕਾਰ ਮਚ ਗਈ। ਪੋਲੀਟੀਕਲ ਲੀਡਰਾਂ ਨੇ ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਲਏ, ਲੇਕਿਨ ਦਇਆ ਕਰੁਣਾ ਦਾ ਸਾਗਰ ਸੰਤਾਂ ਦੇ ਕੋਲੋਂ ਨਿਕਲਿਆ। ਸਾਰੇ ਹੀ ਸਮਾਜਿਕ ਔਰ ਧਾਰਮਿਕ ਸੰਤਾਂ ਨੇ ਆਪਣਾ ਯੋਗਦਾਨ ਪਾਇਆ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਹੈ ਉਹ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦਾ ਰਿਹਾ। ਜੇ ਮੈਂ ਪੁਰਾਣੀ, ਕਿਉਂਕਿ ਛੇ ਸਾਲ ਪੁਰਾਣੀ ਤਸਵੀਰ ਨੂੰ ਯਾਦ ਕਰਾਂ ਤੇ ਮੈਨੂੰ ਯਾਦ ਹੈ ਕਰੀਬ ਤੇਰਾਂ ਲੱਖ ਦੇ ਕਰੀਬ ਰੋਜ਼ ਲੋਕਾਂ ਦਾ ਲੰਗਰ ਦੋ ਟਾਈਮ ਪੱਕ ਕੇ ਡਿਸਟਰੀਬਿਊਟ ਹੁੰਦਾ ਸੀ। ਔਰ ਰਾਜਨੀਤਿਕ ਲੋਕਾਂ ਨੂੰ, ਨਰਿੰਦਰ ਮੋਦੀ ਉਦੋਂ ਪ੍ਰਧਾਨ ਮੰਤਰੀ ਸੀ ਹਿੰਦੁਸਤਾਨ ਦੇ, ਉਹਨਾਂ ਨੂੰ ਅਪੀਲ ਕਰਨੀ ਪਈ ਸੰਤਾਂ ਨੂੰ ਬਈ ਤੁਸੀਂ ਮਦਦ ਕਰੋ। ਤੁਹਾਨੂੰ ਯਾਦ ਹੋਏਗਾ ਉਹਨਾਂ ਨੇ ਜਿਹੜੀ ਵੀਡੀਓ ਕਾਨਫਰੰਸ ਲਾਈ, ਗੱਲ ਕੀਤੀ ਤੇ ਪੰਜ ਹਜ਼ਾਰ ਦਾ ਡੇਰੇ ਜਿਹੜੇ ਨਾ ਹਿੰਦੁਸਤਾਨ ਦੇ ਵਿੱਚ ਇਹਨਾਂ ਦੇ ਖੋਲ੍ਹ ਦਿੱਤੇ ਗਏ, ਖੋਲ੍ਹ ਦਿੱਤੇ ਗਏ। ਲੰਗਰ ਪੱਕਣਾ ਸ਼ੁਰੂ ਹੋ ਗਿਆ, ਲੰਗਰ ਵਰਤਣਾ ਸ਼ੁਰੂ ਹੋ ਗਿਆ, ਪੈਕਟਾਂ ਦੇ ਵਿੱਚ ਘਰਾਂ ਤੱਕ ਪਹੁੰਚਾਇਆ ਜਾਣ ਲੱਗਾ। ਅਦਰਵਾਈਜ਼ ਇੱਥੇ ਇੱਕ ਸੌ ਚਾਲੀ ਕਰੋੜ ਦੀ ਜਨਤਾ ਹੈ ਤੇ ਕਈ ਲੋਕ ਤਾਂ ਇਸ ਤਰ੍ਹਾਂ ਦੀ ਆ, ਆਬਾਦੀ ਸੱਠ ਸੱਤਰ ਪਰਸੈਂਟ ਜਿਨ੍ਹਾਂ ਕੋਲ ਦੋ, ਜਿਨ੍ਹਾਂ ਨੇ ਰੋਜ਼ ਸਵੇਰੇ ਆਟਾ ਲੈਣਾ, ਰੋਜ਼ ਸਵੇਰੇ ਸਬਜ਼ੀ ਲੈਣੀ ਹੈ, ਉਹੀ ਪਕਾਣੀ ਹੈ, ਖਾਣੀ ਹੈ, ਰੋਜ਼ ਉਹਨਾਂ ਨੇ ਕਿੱਲੋ ਆਟਾ ਲੈ ਕੇ ਜਾਣਾ, ਤੇ ਉਹਨਾਂ ਲਈ ਤਾਂ ਸਾਰਾ ਕੁਝ ਬੰਦ ਹੋ ਗਿਆ। ਮਾਲਕਾਂ ਨੇ, ਜਿਹੜੇ ਫੈਕਟਰੀ ਮਾਲਕਾਂ ਸੀ, ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਤੇ ਗਰੀਬ ਲੋਕ ਕਿੱਥੇ ਜਾਣੇ ਸੀ? ਹਾਹਾਕਾਰ ਮਚਣੀ ਸੀ। ਫਿਰ ਉਹ ਕਰੁਣਾ ਦਾ ਸਾਗਰ ਜਿਹੜਾ ਉਹ ਸੰਤਾਂ ਦੇ ਉੱਤੋਂ ਬਹਾਵ ਹੋਇਆ ਤੇ ਉਹਨੂੰ ਸਮਾਜਿਕ ਆਪਾਂ ਵਿਖਾ ਵੀ ਕਹਿ ਦਿੰਦੇ, ਸਮਾਜਿਕ ਵਿਸ਼ੇ ਵੀ ਕਹਿ ਦਿੰਦੇ ਹਾਂ। ਔਰ ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਉੱਨੀ ਤੋਂ ਬਾਅਦ ਇੱਕ ਡੇਰੇ ਦੇ ਮੁਖੀ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ, ਇਹਨਾਂ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਸਪੈਸ਼ਲ ਧੰਨਵਾਦ ਵੀ ਕੀਤਾ। ਫਿਰ ਅਮਿਤ ਸ਼ਾਹ ਮਿਲਣ ਵੀ ਆਏ, ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਹਜ਼ਾਰ ਬਾਈ 'ਚ ਵੀ ਮਿਲਣ ਆਏ ਤੇ ਧੰਨਵਾਦ ਕਰਕੇ ਗਏ। ਕਹਿਣ ਦਾ ਮੇਰਾ ਮਕਸਦ ਸਿਰਫ ਇਹ ਹੈਗਾ ਕਿ ਜਦੋਂ ਕੋਈ ਸੰਤ ਕਿਤੇ ਮੁਲਾਕਾਤ ਕਰਦੇ ਨੇ ਜਾਂ ਪੋਲੀਟੀਕਲ ਲੋਕਾਂ ਨਾਲ ਮੁਲਾਕਾਤ ਕਰਦੇ ਨੇ, ਉਹ ਉਹਨਾਂ ਨੂੰ ਸੇਧ ਦੇਣ ਲਈ ਕਰਦੇ ਆ, ਉਹਨਾਂ ਦੀ ਮੱਤ ਉੱਚੀ ਕਰਨ ਲਈ ਕਰਦੇ ਆ। ਭਾਈ ਲੋਕੋ, ਆਪਣੇ ਦੇ ਅੰਦਰ ਲੋਕਾਂ ਦੇ ਕੰਮ ਕਰੋ, ਅੰਦਰ ਆਪਣੇ ਦਇਆ ਰੱਖੋ, ਕਰੁਣਾ ਰੱਖੋ, ਉਹਨਾਂ ਦੀਆਂ ਗੱਲਾਂ ਸੁਣੋ। ਉਹਨਾਂ ਦਾ ਕੀ ਮੱਤ ਕੀ ਹੁੰਦਾ? ਦੇਖੋ, ਮੱਤ ਦੇ ਵਿੱਚ ਸਾਫ਼ ਹੈਗਾ ਕਿ ਲੋਭ, ਮੋਹ ਤੇ ਅਹੰਕਾਰ।
ਤੇ ਆਪਣੇ ਮਨ ਦੇ ਉੱਤੇ ਕਾਬੂ ਕਰਨਾ, ਇਹੀ ਹੈ ਨਾ ਅਧਿਆਤਮ ਦਾ ਫਲਸਫਾ। ਤੇ ਇਹੀ ਉੱਥੇ ਰਾਧਾ ਸੁਆਮੀ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਇਹੀ ਉਪਦੇਸ਼ ਦਿੰਦੇ ਨੇ। ਔਰ ਬਾਣੀ ਦੇ ਉਪਦੇਸ਼ ਹੈ, ਗੁਰੂ ਮਹਾਰਾਜ ਦੇ ਉਪਦੇਸ਼ ਹੈ, ਜਿਹਨੂੰ ਅੱਗੇ ਉਹ ਐਲੈਬੋਰੇਟ ਕਰਕੇ ਸੰਗਤ ਨੂੰ ਦਿੰਦੇ ਨੇ। ਤੇ ਲੋਭ ਕੌਣ ਕਰਦਾ? ਲੋਭ ਸਾਰੇ ਪੋਲੀਟੀਕਲ ਲੋਕ ਕਰਦੇ ਆ। ਅਹੰਕਾਰ ਕਿੰਨਾ 'ਚ ਹੁੰਦਾ? ਪੋਲੀਟੀਕਲ ਲੋਕਾਂ 'ਚ ਹੁੰਦਾ। ਉਹ ਉਹਨਾਂ ਨੇ ਪਰਚੀ ਭੇਜ ਦਿਓ, ਅੱਠ ਅੱਠ ਘੰਟੇ ਤੁਹਾਨੂੰ ਅੰਦਰ ਹੀ ਨਹੀਂ ਬੁਲਾਉਣਾ, ਕਿਸੇ ਨਾਲ ਹੱਥ ਹੀ ਨਹੀਂ ਮਿਲਾਉਣਾ, ਠੀਕ ਹੈ ਨਾ। ਲੋਭ ਮੋਹ ਕਿਹਨੂੰ ਹੁੰਦਾ? ਉਹ ਵੀ ਸਾਰਾ ਪੋਲੀਟੀਕਲ ਲੋਕਾਂ ਨੂੰ ਹੁੰਦਾ, ਕੁਰਸੀ ਦਾ ਮੋਹ, ਬਈ ਮੇਰੀ ਕੁਰਸੀ ਨਾ ਚਲੀ ਜਾਵੇ। ਹੁਣ ਮੰਨ ਲਓ ਐਸੇ ਐਗਜ਼ਾਮਪਲ ਨੂੰ ਅੱਜ ਦੇ ਦੌਰ 'ਚ ਸੈੱਟ ਕਰੀਏ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਕੁਰਸੀ ਦਾ ਮੋਹ ਹੈ, ਕੁਰਸੀ ਨੂੰ ਫੜ ਕੇ ਬੈਠੇ ਆ, ਪੰਥ ਸਾਰਾ ਜਿਹੜਾ ਵਾ ਉਹ ਉਥਲ ਪੁਥਲ ਹੋਇਆ ਪਿਆ। ਲੋਭ ਜਿਹੜਾ ਮਤਲਬ ਲੋਭ ਹੁੰਦਾ ਪੈਸਾ ਹੋਰ ਇਕੱਠਾ ਕਰ ਲਓ, ਮੋਹ ਕੁਰਸੀ ਦਾ, ਅਹੰਕਾਰ ਮੈਂ ਰਾਜਾ ਇਸ ਸਟੇਟ ਦਾ, ਮੈਂ ਬਾਬਾ ਇਸ ਸਟੇਟ ਦਾ। ਇਹਨਾਂ ਨੂੰ ਕੌਣ ਠੀਕ ਕਰੂਗਾ? ਇਹਨਾਂ ਨੂੰ ਠੀਕ ਕੌਣ ਕਰੂਗਾ? ਇਹਨਾਂ ਨੂੰ ਇੱਕ ਸਪਿਰਚੁਅਲ ਸੰਤ ਹੀ ਠੀਕ ਕਰ ਸਕਦਾ। ਇਹ ਮੁਰੰਮਤ, ਇਹਨੂੰ ਪੰਜਾਬੀ 'ਚ ਕਹਿੰਦੇ ਡੈਂਟਿੰਗ ਪੇਂਟਿੰਗ ਤੇ ਮੁਰੰਮਤ ਕਰਨਾ, ਇਹ ਕਿਸੇ ਕਰੜੇ ਸੰਤ ਨੇ ਕਰਨੀ ਹੈ। ਸੰਤ ਜਿਹੜਾ ਜਿਹੜਾ ਤੁਹਾਨੂੰ ਠੀਕ ਆ, ਅਸੀਂ ਬਾਣੀ ਦਾ ਉਚਾਰਨ ਕਰਦੇ ਹਾਂ, ਬਾਣੀ ਦਾ ਉਚਾਰਨ ਕਰਦੇ ਹਾਂ, ਬਾਣੀ ਅੰਦਰ ਲੈ ਕੇ ਜਾ ਕੇ ਉਹਨੂੰ ਇੰਪਲੀਮੈਂਟ ਕਰਨ ਲਈ ਆਪਣੇ 'ਚ ਮਨ 'ਚ ਤਾਕਤ ਹੋਣੀ ਚਾਹੀਦੀ। ਲੇਕਿਨ ਅੱਜ ਦਾ ਜਿਹੜਾ ਅਜੋਕੇ ਦੌਰ ਚੱਲ ਰਿਹਾ, ਕਿਸੇ ਦੇ ਅੰਦਰ, ਮੈਂ ਕਹਿੰਦਾ ਕਿਸੇ ਦੇ ਅੰਦਰ ਇੰਨੀ ਤਾਕਤ ਨਹੀਂ ਹੈਗੀ ਕਿ ਅਸੀਂ ਜੋ ਸੁਣਦੇ ਹਾਂ, ਸ਼ਰਵਣ ਕਰਦੇ ਹਾਂ, ਉਹਨੂੰ ਜੀਵਨ 'ਚ ਢਾਲਣ ਦੀ ਕੋਸ਼ਿਸ਼ ਕਰੀਏ। ਹੁਣ ਅਸੀਂ ਲੈਕਚਰ ਸੁਣਦੇ ਹਾਂ, ਤੁਸੀਂ ਵਿਜ਼ੂਅਲ ਸੁਣਦੇ ਰਹੋ ਲੈਕਚਰ, ਜੇ ਕੋਈ ਡੰਡੇ ਵਾਲਾ ਮਾਸਟਰ ਲਾਗੇ ਨਾ ਖੜਾ ਹੋਵੇ, ਤੁਹਾਨੂੰ ਨਾ ਸਮਝਾਵੇ, ਐਲੈਬੋਰੇਟ ਕਰੇ, ਤੇ ਤੁਹਾਡੇ ਵੀ ਖਾਨੇ 'ਚ ਗੱਲ ਨਹੀਂ ਪੈਂਦੀ ਕਿ ਮੈਂ ਇਹ ਕੰਮ ਕਰਨਾ ਹੈ, ਕਿ ਮੈਨੂੰ ਇਹ ਸਮਝਾਇਆ ਗਿਆ। ਮੈਂ ਸੇਧ ਦੇਣੀ ਹੈ, ਮੈਂ ਸਿੱਧੇ ਰਸਤੇ ਤੁਰਨਾ, ਮੈਂ ਕਰਪਸ਼ਨ ਨੂੰ ਖਤਮ ਕਰਨਾ, ਮੈਂ ਵਾਸਨਾ ਨੂੰ ਖਤਮ ਕਰਨਾ, ਮੈਂ ਹੰਕਾਰ ਖਤਮ ਕਰਨਾ, ਮੈਂ ਅਰਾਜਕਤਾ ਖਤਮ ਕਰਨੀ ਹੈ, ਮੈਂ ਗਰੀਬਾਂ ਤੱਕ ਜਿਵੇਂ ਲੰਗਰ ਪਹੁੰਚਿਆ, ਮੈਂ ਗਰੀਬਾਂ ਦੀ ਸੇਵਾ ਕਰਨੀ ਹੈ। ਲੇਕਿਨ ਅੱਜ ਦਾ ਮੌਜੂਦਾ ਜਿਹੜਾ ਦੌਰ ਹੈ ਰਾਜਨੀਤੀ ਦਾ, ਉਹ ਪਰਿਦ੍ਰਿਸ਼ ਬਦਲਿਆ ਪਿਆ, ਠੀਕ ਹੈ ਨਾ। ਦੋ ਹਜ਼ਾਰ ਉੱਨੀ ਤੋਂ ਬਾਅਦ ਜਿਹੜੀ ਸਵਾਲ ਤੇ ਚਲੋ ਮੈਂ ਆਉਣਾ, ਹੁਣ ਲੰਬੀ ਗੱਲ ਹੋ ਗਈ, ਕਿਉਂਕਿ ਇਹ ਗੱਲ ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਛੇੜ ਲਈ ਤੇ ਹੁਣ ਲੰਬੀ ਚਲੀ ਜਾ ਸਕਦੀ ਹੈ। ਲੇਕਿਨ ਦੋ ਹਜ਼ਾਰ ਉੱਨੀ ਤੋਂ ਬਾਅਦ ਸਮਾਜਿਕ ਤੌਰ ਤੇ ਜੋ ਡੇਰੇ ਵੱਲੋਂ ਕੀਤਾ ਗਿਆ, ਉਹਦੀ ਵਿਸ਼ਵ ਪੱਧਰ ਦੇ ਉੱਤੇ ਜਿਹੜੀ ਹੈ ਨਾ ਪ੍ਰਸ਼ੰਸਾ ਵੀ ਹੋਈ ਹੈ। ਦੂਸਰੀ ਜਿਹੜੀ ਗੱਲ ਹੈ ਕਿ ਉਸ ਤੋਂ ਬਾਅਦ ਲਗਾਤਾਰ ਮੁੱਖ ਮੰਤਰੀਆਂ ਵੱਲੋਂ, ਮੈਂ ਹੁਣ ਦੇਖਦਾ ਪਿਆ ਸੀ ਛੱਬੀ ਜਨਵਰੀ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਿਹੜੇ ਨਵੇਂ ਉੱਤਰਾਧਿਕਾਰੀ ਨੇ ਆਪਣੇ ਹਜ਼ੂਰ ਮਹਾਰਾਜ ਜਸਦੀਪ ਸਿੰਘ ਗਿੱਲ, ਇਹ ਖਾਂਡਵੀ ਗਏ ਨੇ ਮੱਧ ਪ੍ਰਦੇਸ਼, ਤੇ ਉੱਥੇ ਮੁੱਖ ਮੰਤਰੀ ਉਹਨਾਂ ਨੂੰ ਮਿਲਣ ਆਏ ਨੇ, ਉੱਥੇ ਦੇ ਡਾਕਟਰ ਮੋਹਨ ਮਿਲਣ ਆਏ ਨੇ। ਹੁਣ ਗਏ ਨੇ ਪਿੱਛੇ ਹਰਿਆਣੇ ਦੇ ਕਬੀਰ ਕੁਟੀਆ, ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਨਾਇਬ ਸਿੰਘ ਸੈਣੀ ਦਾ ਘਰ ਹੈ, ਉਹਨਾਂ ਦੇ ਘਰੇ ਗਏ ਨੇ। ਨਾਇਬ ਸਿੰਘ ਸੈਣੀ ਮਿਲ ਕੇ ਵੀ ਗਏ ਨੇ ਹਰਿਆਣਾ ਦੇ ਮੁੱਖ ਮੰਤਰੀ।
ਬਾਬਾ ਜੀ ਹੁਣ ਜਾਖੜ ਸਾਹਿਬ ਦੇ ਪੋਤੇ ਦੇ ਵਿਆਹ ਤੇ ਵੀ ਗਏ ਨੇ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਦੋਨਾਂ ਫੰਕਸ਼ਨਾਂ ਤੇ ਵੀ ਗਏ ਨੇ, raja warring ਵੀ ਆਪਣੀ ਵਾਈਫ ਨਾਲ ਮਿਲ ਕੇ ਆਏ ਨੇ, ਅਮਿਤ ਸ਼ਾਹ ਵੀ ਉੱਥੇ ਮਿਲ ਕੇ ਆਏ ਨੇ ਡੇਰੇ। ਸੋ ਮੈਂ ਤਾਂ ਇਹ ਕਹਿੰਦਾ ਕਿ ਯਾਰ ਜੇ ਰਾਜਨੀਤਿਕ ਲੋਕ ਇਹਨਾਂ ਨੂੰ ਮਿਲ ਰਹੇ ਆ ਜਾਂ ਸਮਾਜਿਕ ਤੌਰ ਤੇ ਅਮਨ ਅਰੋੜਾ ਹੀ, ਚਲੋ aam admi party ਦੇ ਬੜੀ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਦੇ ਮੋਢਿਆਂ ਤੇ, ਕਿਉਂਕਿ ਪੰਜਾਬ 'ਚ ਹਕੂਮਤ aam admi party ਦੀ ਆ। ਇਹ ਬਾਬਾ ਜੀ ਕੋਲੋਂ ਸੇਧ ਹੀ, ਉਹਨਾਂ ਨੇ ਤਾਂ ਸੇਧ ਦੇਣੀ ਨਾ ਬਈ ਯਾਰ ਆਹ ਕੰਮ ਕਰ ਲਓ, ਪੰਜਾਬ ਦਾ ਵਾਤਾਵਰਣ ਬਚਾ ਲਓ, ਪੰਜਾਬ ਦਾ ਪਾਣੀ ਬਚਾ ਲਓ, ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਇਹ ਕਰਪਸ਼ਨ ਹੈ ਜਾਂ ਆਹ ਚੀਜ਼ਾਂ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਚੋਂ ਕੱਢੋ, ਲੋਕਾਂ ਦੀ ਜਨ ਸੇਵਾ ਕਰੋ। ਸੋ ਮੈਂ ਕਹਿੰਦਾ ਕਿ ਸੰਤ ਜੇ ਕਿਤੇ ਜਾਂਦੇ ਨੇ ਤੇ ਉਹਦੇ ਕੋਲੋਂ ਸਗੋਂ ਉਲਟਾ ਉਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਪੋਲੀਟੀਕਲ ਲੋਕਾਂ ਨੂੰ ਵੀ ਇਹ ਸਾਡੇ ਘਰੇ ਆਏ ਨੇ ਤੇ ਇਹਨਾਂ ਕੋਲੋਂ ਆਪਾਂ ਕੁਛ ਨਾ ਕੁਛ ਲੈ ਲਈਏ ਤੇ ਉਹ ਜਨਤਾ ਦੇ ਵਿੱਚ ਇੰਪਲੀਮੈਂਟ ਕਰੀਏ।
ਡਾਕਟਰ ਸਾਹਿਬ, ਇੱਕ ਨਾ ਗੱਲ ਸਾਫ਼ ਤੌਰ ਤੇ ਚੱਲਦੀ ਵੀ, ਕਿਉਂਕਿ ਫੋਟੋਜ਼ ਬਹੁਤ ਵਾਇਰਲ ਹੋਈਆਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੀਆਂ ਵੀ, ਤੇ ਉਦੋਂ ਇੱਕ ਚਰਚਾ ਸ਼ੁਰੂ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਜਿਸ ਕੰਡੀਸ਼ਨ 'ਚ ਇਸ ਵੇਲੇ ਹੈਗੇ ਆ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਮੇਬੀ ਕੋਈ ਸਟ੍ਰੈਟਜੀ ਪਲਾਨ ਹੋ ਰਹੀ ਹੈ ਤੇ ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਹਿੱਸਾ ਹੈਗੇ ਨੇ।
ਨਹੀਂ ਨਹੀਂ ਨਹੀਂ, ਉਹ ਪੋਲੀਟੀਕਲ ਨਾ ਕਦੀ, ਮੇਰੀ ਧਿਆਨ ਨਾਲ ਗੱਲ ਸੁਣੋ, ਉਹਨਾਂ ਨੂੰ ਰਾਜਨੀਤੀ 'ਚ ਕੋਈ ਇੰਨਾ ਇੰਟਰਸਟ ਨਹੀਂ। ਉਹਨਾਂ ਦਾ ਤਾਂ ਸਾਰੀਆਂ ਪਾਰਟੀਆਂ ਦਾ, ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰ ਦੱਸਿਆ ਸੀ, ਸਾਰੀਆਂ ਪਾਰਟੀਆਂ ਦੇ ਲੋਕ ਉਹਨਾਂ ਦੇ ਦਰ ਤੇ ਜਾਂਦੇ ਆ, ਉਹਨਾਂ ਨਾਲ ਤਾਂ ਫੋਟੋਆਂ ਖਿਚਾ ਕੇ ਅਗਲੇ ਆਪਣੀਆਂ ਵੋਟਾਂ ਮੰਗਦੇ ਆ। ਹਾਂ, ਲੇਕਿਨ ਇਹ ਹੈ ਕਿ ਉਹਨਾਂ ਦਾ ਸੁਖਬੀਰ ਸਿੰਘ ਬਾਦਲ ਨਾਲ ਉਦੋਂ ਬੜੇ ਲੰਬੇ ਟਾਈਮ ਤੋਂ ਉਹਨਾਂ ਦਾ ਰਿਸ਼ਤਾ ਹੈਗਾ, ਕਿਉਂਕਿ ਬਿਕਰਮ ਮਜੀਠੀਆ ਵੀ ਉਹਨਾਂ ਦੀ ਜਿਹੜੇ ਕਾਫੀ ਵੱਡੇ ਫੋਲੋਅਰ ਨੇ ਤੇ ਉਹ ਉਹਨਾਂ ਦਾ ਪਰਿਵਾਰ ਬੜੇ ਲੰਬੇ ਟਾਈਮ ਤੋਂ ਉਹਨਾਂ ਨਾਲ ਜੁੜਿਆ ਹੋਇਆ। ਤੇ ਨੈਚੁਰਲੀ ਗੱਲ ਹੈ ਯਾਰ, ਹੁਣ ਸੁ- ਸੁਨੀਲ ਜਾਖੜ ਨੇ, ਬਾਬਾ ਜੀ ਦੇਖੋ ਦੇਖੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਪੰਜਾਬ ਦੇ ਵਸਨੀਕ ਨੇ, ਪੰਜਾਬ ਦੇ ਜੰਮਪਲ ਨੇ, ਮੋਗਾ ਦੇ ਵਿੱਚ ਉਹਨਾਂ ਦਾ ਬਰਥ ਹੋਇਆ ਹੋਇਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉਹ ਸਟੂਡੈਂਟ ਹੈ, ਸੁਨੀਲ ਜਾਖੜ ਉਹਨਾਂ ਦੇ ਕਲਾਸਮੇਟ ਸੀਗੇ। ਪੰਜਾਬ ਦੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਜਿਹੜੇ ਪੰਜਾਬ ਦੇ ਬੀਜੇਪੀ ਦੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਸਹਿਪਾਠੀ ਨੇ ਔਰ ਉਹਨਾਂ ਦੇ ਨਾਲ ਪੜ੍ਹਦੇ ਰਹੇ ਨੇ। ਤੇ ਇਸ ਤਰ੍ਹਾਂ ਨਾ ਕਿਤੇ ਅੰਗਲੀਆਂ ਸੰਗਲੀਆਂ ਸਮਾਜਿਕ ਤੌਰ ਤੇ ਹੁੰਦੀਆਂ ਵੀ ਹੈਗੀਆਂ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇਖੋ, ਇਹ ਉੱਥੇ ਵੀ ਜਦੋਂ ਇਹ ਦਿੱਲੀ ਵੀ ਇਹਨਾਂ ਦੇ ਅਖੰਡ ਪਾਠ ਰੱਖਿਆ ਸੀਗਾ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਦਿੱਲੀ ਵੀ ਗਏ ਸੀਗੇ ਇਹਨਾਂ ਨਾਲ। ਦੇਖੋ, ਮੈਂ ਇਹ ਗੱਲ ਨੂੰ ਸਮਝ ਕਹਿਣਾ ਚਾਹੁੰਦਾ, ਮੇਰੀ ਗੱਲ ਤੇ ਦੁਬਾਰਾ ਨੂੰ ਫੋਕਸ ਨੂੰ ਸਮਝੋ ਕਿ ਉਹਨਾਂ ਦੇ ਰਿਸ਼ਤੇ ਸਾਰੇ ਪੋਲੀਟੀਕਲ ਲੋਕਾਂ ਨਾਲ ਹੈ, ਸਾਰੀਆਂ ਰਾਜਨੀਤਿਕ ਪਾਰਟੀਆਂ ਨਾਲ ਹੈ। ਮਨੋਹਰ ਲਾਲ ਖੱਟਰ ਨਾਲ ਇਸ ਤੋਂ ਵੀ ਜ਼ਿਆਦਾ ਰਿਸ਼ਤੇ ਸੀਗੇ ਉਹਨਾਂ ਦੇ, ਚੌਟਾਲਾ ਪਰਿਵਾਰ ਨਾਲ ਵੀ ਰਿਸ਼ਤੇ ਚੰਗੇ ਰਹੇ ਨੇ ਉਹਨਾਂ ਦੇ। ਤੇ ਉਹਨਾਂ ਕੋਲ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਆਉਣਾ, ਸਾਰੀਆਂ ਰਾਜਨੀਤਿਕ ਪਾਰਟੀਆਂ। ਹਾਂ, ਕਿਉਂਕਿ ਹੁਣ ਇੱਕ ਜਿਹੜੀ ਗੱਲ ਵਿਚਾਰਯੋਗ ਹੈ, ਜਿਹੜੀ ਗੱਲ ਮੈਂ ਹੁਣ ਤੁਹਾਡੇ ਨਾਲ ਗੱਲ ਕਰਦੇ ਕਰਦੇ ਜ਼ਿਹਨ 'ਚ ਆਉਂਦੀ ਹੈ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਜਿਹੜਾ ਹੁਣ ਆਪਣਾ ਸਾਰਾ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਜਾਂ ਦੇਖੋ ਪੰਜ ਹਜ਼ਾਰ ਡੇਰੇ ਨੂੰ ਸੰਚਾਲਨ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਤੇ ਨੱਬੇ ਦੇਸ਼ਾਂ ਦੇ ਵਿੱਚ ਜਿਹਦੀਆਂ ਬ੍ਰਾਂਚਿਸ ਹੋਣ, ਐਡਾ ਵੱਡਾ ਨੈਟਵਰਕ ਹੋਵੇ, ਹੌਲੀ ਹੌਲੀ ਉਹ ਉਹਨਾਂ ਨੇ ਲਗਭਗ ਸਾਰਾ ਜਿਹੜਾ ਆਪਣਾ ਉੱਤਰਾਧਿਕਾਰੀ ਹੈ ਉਹ ਜ ਹਜ਼ੂਰ ਮਹਾਰਾਜ ਜਸਦੀਪ ਸਿੰਘ ਗਿੱਲ ਨੂੰ ਦੇਣਾ ਸ਼ੁਰੂ ਕਰ ਦਿੱਤਾ। ਔਰ ਮੈਨੂੰ ਲੱਗਦਾ ਜੋ ਮੈਂ ਖਬਰ ਵੀ ਪੜ੍ਹ ਰਿਹਾ ਸੀ ਇੱਕ ਦਿਨ ਕਿ ਇੱਕ ਜੂਨ ਤੋਂ ਜਿਹੜਾ ਡੇਰੇ ਦਾ ਨਾਮਦਾਨ ਹੈਗਾ ਉਹ ਵੀ ਜਸਦੀਪ ਸਿੰਘ ਗਿੱਲ ਹਜ਼ੂਰ ਮਹਾਰਾਜ ਕਰਨਗੇ। ਬਾਬਾ ਜੀ ਆਪਣੇ ਆਪ ਨੂੰ ਹੁਣ ਫ੍ਰੀ ਕਰ ਰਹੇ ਨੇ ਇਹ, ਕਿਉਂਕਿ ਉਹ ਇੱਕ ਜਿਹੜੇ ਆ ਨਾ ਹੁਣ ਉਸ ਚੀਜ਼ ਤੋਂ ਟੋਟਲ ਬਾਹਰ ਨਿਕਲਦੇ ਪਏ ਨੇ। ਜਦੋਂ ਫ੍ਰੀ ਮਾਈਂਡ ਹੋ ਜਾਂਦਾ ਫਿਰ ਉਹ ਥੋੜ੍ਹਾ ਜਿਹਾ ਹੁਣ ਉੱਤੇ ਬੈਠ ਕੇ ਮੋਨੀਟਰ ਹੀ ਕਰਨਗੇ ਕੁਛ ਆਪਣੇ ਜਿਹੜੇ ਪੁਰਾਣੇ ਰਿਸ਼ਤੇ ਨੇ, ਜਿੱਥੇ ਆਉਣਾ ਜਾਣਾ, ਕਿਉਂਕਿ ਹੁਣ ਉਹਨਾਂ ਵੱਲੋਂ ਇਹ ਵਿਚਾਰ ਕੀਤਾ ਜਾ ਰਿਹਾ ਕਿ ਮੈਂ ਖੁਸ਼ੀ ਔਰ ਗਮ ਦੋਨਾਂ 'ਚ ਮੈਂ ਸ਼ਰੀਕ ਹੋਣਾ। ਅਤੇ ਜਿਹੜੇ ਉਹਨਾਂ ਦੇ ਪੁਰਾਣੇ ਸੰਗੀ ਸਾਥੀ ਫੋਲੋਅਰ ਰਹੇ ਨੇ ਉਹਨਾਂ ਨਾਲ ਉਹਨਾਂ ਦਾ ਜਿਨ੍ਹਾਂ ਨਾਲ ਨੇੜਤਾ ਰਹੀ ਹੈ, ਹੁਣ ਦੇਖੋ ਦਾਦੂਵਾਲ ਸਾਹਿਬ ਨਾਲ ਉਹਨਾਂ ਦਾ ਬਹੁਤ ਪਿਆਰ ਹੈ। ਦਾਦੂਵਾਲ ਸਾਹਿਬ ਨਾਲ ਉਹਨਾਂ ਦੀ ਉਹ ਵਿਆਹ 'ਚ ਵੀ ਗਏ ਸੀਗੇ, ਗੁਰਦੁਆਰਾ ਸਾਹਿਬ ਲਾਵਾਂ ਫੇਰੇ 'ਚ ਵੀ ਮੈਂ ਉਹਨਾਂ ਦੀਆਂ ਤਸਵੀਰਾਂ ਉਦੋਂ ਦੇਖੀਆਂ। ਮੇਰਾ ਵੀ ਪਿਆਰ ਬਲਜੀਤ ਸਿੰਘ ਦਾਦੂਵਾਲ ਨਾਲ ਉਹਨਾਂ ਨਾਲ ਕਾਫੀ ਜ਼ਿਆਦਾ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ, ਹੁਣ ਵੀ ਪਿੱਛੇ ਜਿਹੇ ਜਾ ਕੇ ਆਏ ਨੇ, ਉਹਨਾਂ ਦੇ ਪਰਿਵਾਰ ਦੇ ਰਿਸ਼ਤੇ ਨੇ ਉਹਨਾਂ ਦੇ ਨਾਲ। ਅਤੇ ਹੁਣ ਜਿਹੜੇ ਇਹ ਇਸ ਸੈਵਨਟੀ ਈਅਰ ਦੀ ਏਜ ਹੈ, ਸੱਤਰ ਦੇ ਲਗਭਗ ਏਜ ਬਾਬਾ ਜੀ ਦੀ ਹੋ ਗਈ ਆ, ਹੁਣ ਉਹਨਾਂ ਨੂੰ ਉਸ ਆਪਣਾ ਜਿਹੜਾ ਪੁਰਾਣਾ ਚਾਲੀ ਸਾਲ ਦੇ, ਤੀਹ, ਪੈਂਤੀ, ਚਾਲੀ, ਪੰਜਾਹ ਸਾਲ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਉਹਨਾਂ ਨੇ ਸਹੇਜ ਕੇ ਰੱਖਿਆ ਹੋਇਆ। ਇਵੇਂ ਹੀ ਬਾਦਲ ਪਰਿਵਾਰ ਨਾਲ ਰਿਸ਼ਤਾ ਹੈਗਾ, ਇਵੇਂ ਹੋਰ ਜਿਹੜੇ ਉਹਨਾਂ ਨਾਲ ਪਰਿਵਾਰਕ ਰਿਸ਼ਤੇ ਨੇ, ਕੰਗ ਪਰਿਵਾਰ ਦੇ ਨਾਲ ਬਹੁਤ ਗਹਿਰਾ ਰਿਸ਼ਤਾ ਹੈਗਾ। ਉਹ ਜਿਨ੍ਹਾਂ ਨਾਲ ਉਹਨਾਂ ਦੇ ਰਿਸ਼ਤੇ ਨੇ ਉਹਨਾਂ ਨੂੰ ਉਹਨਾਂ ਨੇ ਹੁਣ ਅਹਿਮੀਅਤ ਦੇਣੀ ਸ਼ੁਰੂ ਕੀਤੀ ਹੋਈ ਹੈ, ਜੋ ਮੈਂ ਪਿਛਲੇ ਕੁਛ ਦੌਰ ਤੋਂ ਦੇਖਦਾ, ਖਾਸ ਕਰਕੇ ਕੋਵਿਡ ਨਾਈਨਟੀਨ ਤੋਂ ਬਾਅਦ ਬਹੁਤ ਕੁਛ ਬਦਲਾਵ ਆਇਆ। ਮੈਂ ਤਾਂ ਕਹਿੰਦਾ ਇਹ ਚੰਗੀ ਗੱਲ ਹੈ, ਇਸ ਜਿਹੜੀ ਸਰਗਰਮੀਆਂ ਬਣ ਵਧਣਾ ਚੰਗੀ ਗੱਲ ਹੈ। ਘੱਟੋ ਘੱਟ ਜਿਹੜੇ ਪੋਲੀਟੀਕਲ ਲੋਕ ਨੇ ਇਹਨਾਂ ਦੇ ਅੰਦਰ ਸਪਿਰਚੁਅਲਿਟੀ ਦਾ ਜਿਹੜਾ ਪਲੇਟਫਾਰਮ ਹੈ, ਜਿਹੜਾ ਬੇਸ ਹੈ, ਉਹ ਤਾਂ ਪੈਦਾ ਹੋਵੇ। ਘੱਟੋ ਘੱਟ ਇੱਕ ਚੰਗੇ ਸਮਾਜ ਦੀ ਸਰਜਣਾ ਹੋਵੇ, ਲੋਕ ਜਿਹੜੇ ਪੋਲੀਟੀਕਲ ਲੋਕ ਨੇ ਕਦਰਾਂ ਕੀਮਤਾਂ 'ਤੇ ਜੀਣ। ਆਪਣੀ ਤਾਂ ਇਹੀ ਸੋਚ ਹੈ। ਬਾਕੀ ਉਹਨਾਂ ਦੇ ਅੰਦਰ ਕਿੰਨੀ ਕੁ ਬਾਬਾ ਜੀ ਦੀ ਬਾਣੀ ਪੈਂਦੀ ਹੈ ਜਾਂ ਗੁਰੂ ਮਹਾਰਾਜ ਦੇ ਕਿੰਨੇ ਕੁ ਫਲਸਫੇ ਪੈਂਦੇ, ਉਹ ਤਾਂ ਲੀਡਰਾਂ 'ਤੇ ਡਿਪੈਂਡ ਹੈ।
ਇਹ ਇਹ ਵੀ ਇਹ ਵੀ ਡਾਕਟਰ ਸਾਹਿਬ ਨਾਲ ਗੱਲਾਂ ਚੱਲੀਆਂ ਸੀ, ਕਿਉਂਕਿ ਜਦੋਂ ਅਕਾਲੀ ਜਦੋਂ ਆਪਾਂ ਅਕਾਲੀ ਸਿਆਸਤ ਦੀ ਗੱਲ ਕਰਦੇ ਹਾਂ ਨਾ, ਖਾਸ ਤੌਰ ਦੇ ਉੱਤੇ ਰੱਖੜਾ ਪਰਿਵਾਰ ਦੇ ਨਾਲ ਵੀ ਕਹਿੰਦੇ ਕਿ ਖਾਸੇ ਉਹਨਾਂ ਦੇ ਲਿੰਕਸ ਹੈਗੇ ਆ, ਔਰ ਇੱਥੋਂ ਤੱਕ ਵੀ ਗੱਲ ਆਈ ਸੀ ਕਿ ਪਟਿਆਲੇ ਵਿੱਚ ਇੱਕ ਮੀਟਿੰਗ ਵੀ ਕਹਿੰਦੇ ਹੋਈ ਸੀ ਜਿਹਦੇ ਵਿੱਚ ਰੱਖੜਾ ਪਰਿਵਾਰ ਵੀ ਸ਼ਾਮਿਲ ਸੀ ਔਰ ਸੁਧਾਰ ਲਹਿਰ ਦੇ ਵੀ ਕੁਝ ਲੋਕ ਸੀਗੇ। ਮਤਲਬ ਗੱਲ ਇੱਥੇ ਆ ਜਾਂਦੀ ਹੈ ਕਿ ਇੱਕ ਵਾਰ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨਾਲ ਵੀ ਮੁਲਾਕਾਤ ਕਰਦੇ ਨੇ, ਘਰ ਗਏ ਨੇ ਉਹਨਾਂ ਦੇ ਈਵਨ, ਔਰ ਉਹ ਮੁਲਾਕਾਤਾਂ ਕੀ ਇੱਕ ਸੈਟਲਮੈਂਟ ਵਾਸਤੇ ਹੋ ਰਹੀਆਂ ਨੇ ਜਾਂ ਕੁਝ ਹੋਰ ਪਰਪਸ ਹੈ?
ਘਰ ਗਏ ਨੇ ਉਹਨਾਂ ਦੇ। ਦੇਖੋ ਸਾਹਿਬ ਸਿੰਘ ਜੀ, ਜੇ ਤੁਹਾਡੀ ਮੈਂ ਇਸ ਗੱਲ 'ਤੇ ਯਕੀਨ ਕਰ ਲਾਂ ਫਿਰ ਸੈਟਲਮੈਂਟ ਹੋ ਜਾਣੀ ਸੀ। ਉਹ ਤਾਂ ਕੁੱਲ ਮਾਲਕ ਹੈ, ਉਹ ਤਾਂ ਇੱਕ ਐਡੇ ਵੱਡੇ ਡੇਰੇ ਦੇ ਸੰਚਾਲਕ ਨੇ, ਗੱਦੀ ਨਸ਼ੀਨ ਨੇ, ਉਹਨਾਂ ਨੂੰ ਤਾਂ ਕੋਈ ਨਾ ਹੀ ਨਹੀਂ ਕਰਦਾ।
ਫਿਰ ਤਾਂ ਗੱਲ ਖਤਮ ਹੋ ਜਾਣੀ ਸੀ। ਫਿਰ ਤਾਂ ਠੀਕ ਹੈ ਯਾਰ, ਰਖੜੇ ਹੋਰਾਂ ਨੂੰ ਵੀ ਕਿਹੜਾ ਮਨਾ ਕਰਨੀ ਸੀ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਕਿਹਾ ਜਾਂ ਸੁਖਬੀਰ ਸਿੰਘ ਬਾਦਲ ਨੇ ਕਿਹੜਾ ਮਨਾ ਕਰਨਾ ਸੀ। ਲੇਕਿਨ ਮੈਂ ਤੁਹਾਨੂੰ ਫੇਰ ਕਹਿਣਾ, ਉਹ ਗੱਲ ਸੁਣਦੇ ਨੇ, ਲੇਕਿਨ ਉਹਨਾਂ ਦੀ ਪੋਲਿਟ ਉਹਨਾਂ ਨੇ ਦੇਖੋ, ਉਹਨਾਂ ਨੂੰ ਸਾਰਿਆਂ ਨੇ ਆਪਣੇ ਦੁੱਖ ਰੋਣੇ ਆ, ਰੋਣੇ ਆ ਨਾ, ਜਿਹਦੇ ਅੱਗੇ ਦੁੱਖ ਰੋਂਦੇ ਆ ਤੇ ਇਹ ਹੁੰਦਾ ਵੀ ਸ਼ਾਇਦ ਆਪਣੇ ਤੇ ਕਿਰਪਾ ਹੋ ਜੇ। ਲੇਕਿਨ ਉਹ ਪੋਲੀਟੀਕਲ ਇੰਟਰਫੇਰੈਂਸ ਨਹੀਂ ਕਰਦੇ, ਉਹ ਰਾਜਨੀਤੀ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਦੇ। ਦੁੱਖੜਾ ਤਾਂ ਉਹਨਾਂ ਕੋਲ ਲੱਖਾਂ ਲੋਕ ਰੋਂਦੇ ਨੇ ਜਾ ਕੇ ਉੱਥੇ, ਮਤਲਬ ਗੱਲ ਨਹੀਂ ਸਮਝਦੇ, ਉਹਨਾਂ ਨੇ ਸੁਣਨਾ, ਲੇਕਿਨ ਉਹਨਾਂ ਨੇ ਇੰਟਰਫੇਰੈਂਸ ਬਿਲਕੁਲ ਨਹੀਂ ਕਰਨੀ। ਜੇ ਇੰਨੀ ਕੁ ਇੰਟਰਫੇਰੈਂਸ ਕਰਨੀ ਹੁੰਦੀ ਤਾਂ ਫਿਰ ਉਹ ਜਿਹੜੀਆਂ ਪੰਜਾਬ ਦੇ ਵਿੱਚੋਂ ਤੁਹਾਡੇ ਸਾਹਮਣੇ ਹੁਣ ਲੋਕੀ ਕਹਿੰਦੇ ਨੇ ਜੀ ਬੀਜੇਪੀ ਦੇ ਲੀਡਰ ਬਾਹਲੇ ਜਾਂਦੇ ਨੇ ਜੀ ਉੱਥੇ, ਡੇਰੇ ਬਹੁਤ ਜਾਂਦੇ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗਏ ਨੇ, ਅਮਿਤ ਸ਼ਾਹ ਵੀ ਗਏ ਨੇ, ਅਨੁਰਾਗ ਠਾਕੁਰ ਜਾਂਦੇ ਨੇ, ਬੜੇ ਚੀਫ ਮਿਨਿਸਟਰਾਂ ਦੇ, ਫਿਰ ਪੰਜਾਬ 'ਚ ਬੀਜੇਪੀ ਨੂੰ ਸੀਟਾਂ ਜਿੱਤ ਜਾਂਦੀਆਂ। ਬਟ ਉਹ ਕਦੀ ਵੀ ਕਦੀ ਵੀ ਕਦੀ ਵੀ ਰਾਜਨੀਤਿਕ ਤੌਰ ਦੇ ਉੱਤੇ ਨਾ ਉਹ ਸੰਦੇਸ਼ ਦਿੰਦੇ ਆ ਤੇ ਨਾ ਉਹ ਰਾਜਨੀਤਿਕ ਤੌਰ ਦੇ ਉੱਤੇ ਜ਼ਿਆਦਾ ਦਿਲਚਸਪੀ ਲੈਂਦੇ ਆ। ਹਾਂ, ਜਿਨ੍ਹਾਂ ਨੇ ਉਹਨਾਂ ਕੋਲ ਬੈਠ ਕੇ ਆਪਣੇ ਦੁੱਖੜੇ ਰੋਣੇ ਆ, ਰੋਣ ਵਾਲਾ ਤਾਂ ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁਖੀ ਹੈ, ਸਾਰਿਆਂ ਨੇ ਉਹਨਾਂ ਕੋਲ ਰੋਣਾ। ਤੇ ਮੈਂ ਕਹਿਣ ਦਾ ਇਹ ਮਕਸਦ ਹੈਗਾ ਕਿ ਜੇ ਕਰਨਾ ਹੁੰਦਾ ਫਿਰ ਹੋ ਜਾਣਾ ਸੀ, ਫਿਰ ਇਹਨੂੰ ਰੋਕ ਕੋਈ ਨਹੀਂ ਸਕਦਾ ਸੀ। ਫਿਰ ਉਹਨਾਂ ਨੂੰ ਤਾਂ ਨਾ ਹੀ ਕੋਈ ਨਹੀਂ ਕਰਦਾ, ਨਾ ਉਹਨਾਂ ਨੂੰ ਬਾਦਲ ਪਰਿਵਾਰ ਨਾ ਕਰਨੀ ਸੀ, ਨਾ ਉਹਨਾਂ ਨੂੰ ਰਖੜਾ ਪਰਿਵਾਰ ਨੇ ਨਾ ਕਰਨੀ ਸੀ। ਫਿਰ ਰਖੜਾ ਉਹਨਾਂ ਕੋਲ ਨਾਰਾਜ਼ ਵੀ ਨਾ ਹੁੰਦਾ ਬਾਦਲਾਂ ਕੋਲੋਂ, ਕਿਉਂਕਿ ਦੋ ਇੱਕ ਸੋਚੋ, ਰਖੜਾ ਸੁਰਜੀਤ ਸਿੰਘ ਰਖੜਾ, ਉਹਦੇ ਭਰਾ ਜਿਹੜੇ ਬਾਹਰ ਧਾਲੀਵਾਲ ਨੇ, ਉਹ ਇੱਕ ਧੜਾ, ਸੁਖਬੀਰ ਸਿੰਘ ਬਾਦਲ ਦੂਜਾ ਧੜਾ। ਫਿਰ ਉਹਨਾਂ ਲਈ ਕਿਹੜਾ ਔਖਾ ਸੀ? ਉਹਨਾਂ ਨੇ ਕਹਿਣਾ ਸੀ ਯਾਰ ਇਕੱਠੇ ਹੋ ਜਾਓ, ਉਹਨਾਂ ਨੇ ਕਹਿਣਾ ਠੀਕ ਹੈ ਜੀ, ਜੋ ਹੁਕਮ ਜੋ ਹੁਕਮ ਹੀ ਕਹਿਣਾ ਸੀ। ਤੇ ਲੇਕਿਨ ਨਹੀਂ ਕਿਹਾ ਨਾ, ਇਸਦਾ ਮਤਲਬ ਉਹਨਾਂ ਵੱਲੋਂ ਕੋਈ ਰਾਜਨੀਤਿਕ ਤੌਰ ਤੇ ਦਿਲਚਸਪੀ ਨਹੀਂ ਲਿੱਤੀ ਜਾਂਦੀ। ਹਾਂ, ਗੱਲਾਂ ਤਾਂ ਸਭ ਨੇ ਆਪਣੀਆਂ ਰੋਣ ਵਾਲੀਆਂ ਕਰਨੀਆਂ ਨਾ, ਬਾਬਾ ਜੀ ਮੇਰੇ ਤੇ ਮਿਹਰ ਕਰ ਦਿਓ, ਸਾਨੂੰ ਕੋਈ ਰਸਤਾ ਦੇ ਦਿਓ, ਕੋਈ ਸੇਧ ਦੇ ਦਿਓ, ਕਿੱਦਾਂ ਅੱਗੋਂ ਚੱਲਣਾ, ਕਿੱਦਾਂ ਨਹੀਂ ਚੱਲਣਾ। ਉਹ ਆਪਣਾ ਕਿਸੇ ਨੂੰ ਕਿਸੇ ਤਰੀਕੇ ਨਾਲ ਉਹ ਮੈਂ ਨਹੀਂ ਦੇਖਿਆ ਜਾਂ ਸੁਣਿਆ ਵੀ ਕਿਸੇ ਦਾ ਕਿਸੇ ਨੂੰ ਕਹਿ ਦੇਣ ਰਾਜਨੀਤਿਕ ਤੌਰ ਤੇ ਵੀ ਤੁਸੀਂ ਇੱਥੋਂ ਲੜ ਲਓ, ਤੁਸੀਂ ਆਹ ਕਰ ਲਓ। ਸਾਰਿਆਂ ਨੇ ਉਹਨਾਂ ਕੋਲ ਯਾਰ ਆਪਣਾ ਰੋਣਾ ਰੋਣਾ, ਉਹਨਾਂ ਦੇ ਤਾਂ ਬੀਜੇਪੀ, ਅਕਾਲੀ ਦਲ, ਕਾਂਗਰਸ, ਬਹੁਜਨ ਸਮਾਜ ਪਾਰਟੀ, ਸਾਰਿਆਂ ਨਾਲ ਰਿਸ਼ਤੇ ਹੈਗੇ ਆ। ਤੇ ਸਭ ਤੋਂ ਵੱਡੀ ਗੱਲ ਹੈ ਨਾ, ਹੁਣ aam admi party ਦੇ ਬਾਹਲੇ ਮੰਤਰੀ ਵੀ ਉੱਥੇ ਜਾਂਦੇ ਨੇ। ਮੈਂ ਤਾਂ ਕਹਿੰਦਾ ਯਾਰ ਸੰਗਤ ਦਾ ਫਾਇਦਾ ਲਵੋ, ਜੋ ਸੁਣਦੇ ਹੋ, ਲੋਭ ਮੋਹ ਅਹੰਕਾਰ, ਉਹਨੂੰ ਆਪਣੇ ਆਪ ਨੂੰ ਜੀਵਨ 'ਚ ਢਾਲੋ। ਜੋ ਉਹਨਾਂ ਦੀ ਬਾਣੀ ਹੈ, ਲੋਕਾਂ ਨੂੰ ਬੇਵਜ੍ਹਾ ਤੰਗ ਨਾ ਕਰੋ, ਲੋਕਾਂ ਦਾ ਭਲਾ ਕਰੋ, ਸਮਾਜ ਦਾ ਭਲਾ ਕਰੋ। ਮੈਂ ਤਾਂ ਕੋਵਿਡ ਉੱਨੀ ਤੋਂ ਆਪਣੀ ਜ਼ਿੰਦਗੀ 'ਚ ਜੋ ਉਹਨਾਂ ਨੇ ਕੀਤਾ ਉਹਨੂੰ ਸੇਧ ਲੈਣੀ ਚਾਹੀਦੀ ਸਗੋਂ ਪੋਲੀਟੀਕਲ ਲੋਕਾਂ ਨੂੰ ਬਈ ਇਸ ਤੇ ਵੱਡੇ ਨੈਟਵਰਕ ਨੇ ਹਿੰਦੁਸਤਾਨ ਦੇ ਕਈ ਲੋਕਾਂ ਨੂੰ ਬਚਾਇਆ ਔਰ ਉਹਨਾਂ ਦੇ ਘਰਾਂ ਤੱਕ ਰੋਟੀ ਪਹੁੰਚਾਈ ਆ। ਬਾਕੀ ਪੋਲੀਟੀਕਲ ਲੋਕਾਂ ਦੇ ਹੈਗਾ ਬਈ ਉਹਨਾਂ ਕਿੰਨੀ ਕੁ ਮਹਾਰਾਜ ਤੋਂ ਸੇਧ ਲੈਂਦੇ ਆ, ਕਿੰਨੀ ਕੁ ਉਹਨਾਂ ਦੀ ਜਿਹੜੀ ਆ ਦਿਮਾਗ ਦੇ ਵਿੱਚ ਉਹਨਾਂ ਦੀ ਬਾਣੀ ਵੜਦੀ ਹੈ ਤੇ ਆਪਣੇ ਅੰਦਰ ਆਪਣੇ ਆਪ ਨੂੰ ਚੇਂਜ ਕਰਦੇ ਨੇ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।